ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਹੀ ਭੈਣ ਭਰਾਵਾਂ ਨੂੰ। ਅੱਜ ਆਪਾਂ ਮੌਸਮ ਤੇ ਗੱਲ ਕਰਦੇ ਹਾਂ, ਮੌਸਮ ਦੀ ਬਾਰੇ ਗੱਲਬਾਤ ਕਰਾਂਗੇ। ਜਿੰਨੇ ਵੀ ਭਰਾ ਆਪਣੇ ਵੀਡੀਓ ਦੇਖ ਰਹੇ ਨੇ ਜਾਂ ਇਹ ਤੋਂ ਬਾਅਦ ਦੇਖਣਗੇ, ਤੇ ਵੀਡੀਓ ਨੂੰ ਸ਼ੇਅਰ ਕਰੋ ਤੇ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਦੇ ਦਿਓ ਸਾਰੇ ਜਾਣੇ। ਤੇ ਸਭ ਨੂੰ ਪਹਿਲਾਂ ਤਾਂ ਇਹ ਦੱਸ ਦਿਓ ਵੀ ਮੀਂਹ ਅੱਜ ਜਾਂ ਰਾਤ ਕਿੱਥੇ ਕਿੱਥੇ ਪਿਆ। ਮੇਰੇ ਕੋਲੇ ਹੋ ਗਏ ਨੇ, ਟਾਈਮ ਹੋ ਗਿਆ ਜੋ ਅੱਠ ਤੇਤੀ ਹੋ ਗਏ ਨੇ, ਮਾਰਨਿੰਗ ਟਾਈਮ ਆ। ਬਠਿੰਡਾ ਦੀ ਮੈਂ ਗੱਲ ਕਰ ਰਿਹਾ, ਬਠਿੰਡਾ ਵਿਖੇ ਮੈਂ ਸਥਿਤ ਹਾਂ, ਬਠਿੰਡੇ ਦੀ ਆਪਾਂ ਗੱਲ ਕਰਦੇ ਹਾਂ। ਤੁਸੀਂ ਆਪਣੇ ਜ਼ਿਲ੍ਹੇ ਦਾ ਨਾਮ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਅੱਜ ਜਿਹੜੀ ਬਾਰਿਸ਼ ਆ ਉਹ ਰਾਤ ਹੋਈ ਆ ਜਾਂ ਹੁਣ ਹੋ ਰਹੀ ਆ। ਜਿਹੜਾ ਬਠਿੰਡੇ ਦਾ ਮੌਸਮ ਆ ਹੁਣ ਦਾ, ਉਹ ਦੋ ਘੰਟੇ ਲਗਾਤਾਰ ਹੋ ਗਏ ਮੀਂਹ ਪੈ ਰਿਹਾ। ਤੜਕੇ ਸਾਢੇ ਕੁ ਪੰਜ ਤੋਂ ਲੱਗਿਆ ਮੀਂਹ, ਹੁਣ ਤੁਸੀਂ ਐਂ ਲਾ ਲਓ ਵੀ ਸਾਢੇ ਅੱਠ ਹੋ ਗਏ, ਘੰਟਾ ਪੂਰਾ ਜ਼ੋਰ ਦੇ ਨਾਲ ਮੀਂਹ ਪੈ ਗਿਆ। ਦੋ ਤਿੰਨ ਘੰਟੇ ਬਾਰਿਸ਼ ਨੂੰ ਹੋ ਗਏ, ਹੁਣ ਬਾਰਿਸ਼ ਥੋੜ੍ਹਾ ਜਿਹਾ ਰੁਕੀ ਹੈ। ਮੌਸਮ ਉੱਤੇ ਖਰਾਬ ਆ, ਬੱਦਲਵਾਈ ਪੂਰੀ ਆ, ਪੂਰਾ ਕਹਿਣ ਦਾ ਭਾਵ ਜਿਹੜੇ ਬੱਦਲ ਨੇ ਉਹ ਪੂਰੇ ਕਾਲੇ ਹੋਏ ਹੋਏ ਨੇ। ਬਹੁਤ ਮੀਂਹ ਜ਼ਿਆਦਾ ਪੈਣ ਦੇ ਆਸਾਰ ਨੇ, ਜਿਵੇਂ ਆਪਾਂ ਬੱਦਲਵਾਈ ਕਣੀ ਦੇਖਦੇ ਹਾਂ। ਤੁਸੀਂ ਆਪਣੇ ਜ਼ਿਲ੍ਹੇ, ਆਪਣੇ ਪਿੰਡ ਦਾ ਜ਼ਰੂਰ ਨਾਮ ਮੈਂਸ਼ਨ ਕਰਿਓ ਵੀ ਕਿੱਥੇ ਕਿੱਥੇ ਮੀਂਹ ਪਿਆ ਗਾ ਤੇ ਕਿੰਨਾ ਪਿਆ ਗਾ। ਤੇ ਆਹ ਸਾਡੇ ਭਰਾ ਨੇ ਰਾਘਵ ਸਿੰਘ ਬਰਾੜ, ਇਹ ਬਾਜ਼ਾਰ ਦੇ। ਬਾਈ ਜੀ ਆਓ ਇੱਕ ਮਿੰਟ ਗੱਲ ਤਾਂ ਸੁਣੋ। ਇਹ ਬਾਜ਼ਾਰ ਦੇ ਵਿੱਚ ਗੇੜਾ ਦੇ ਕੇ ਆਏ ਨੇ ਬਠਿੰਡਾ ਸ਼ਹਿਰ ਦੇ ਵਿੱਚ। ਉਹ ਇਹਨਾਂ ਤੋਂ ਵੀ ਪੁੱਛਦੇ ਆਪਾਂ ਹਾਲ ਬਿਆਨੀ ਵੀ ਬਾਜ਼ਾਰ ਦੀ ਸਥਿਤੀ ਕੀ ਆ ਪਾਣੀ ਨੂੰ ਲੈ ਕੇ। ਕਿਉਂ ਬਠਿੰਡੇ ਦੀ ਸਥਿਤੀ ਜਦੋਂ ਥੋੜ੍ਹਾ ਜਿਹਾ ਦੇਖੋ ਸ਼ਹਿਰਾਂ ਦੇ ਵਿੱਚ ਆਪਾਂ ਨੂੰ ਲੱਗਦੀ ਆ, ਜਦੋਂ ਪਾਣੀ ਪੈਣਾ, ਮੀਂਹ ਪੈ ਜਾਂਦਾ, ਪਾਣੀ ਖੜ੍ਹ ਜਾਂਦਾ, ਪਾਣੀ ਦਾ ਨਿਕਾਸ ਸ਼ਹਿਰਾਂ ਦੇ ਵਿੱਚ ਬਹੁਤ ਘੱਟ ਹੁੰਦਾ, ਪਿੰਡਾਂ ਦੇ ਵਿੱਚ ਗਲੀਆਂ ਨਾਲੀਆਂ ਵਿੱਚ ਨਿਕਲ ਜਾਂਦਾ। ਇੱਥੋਂ ਦੇ ਜਿਹੜੇ ਸ਼ਹਿਰਾਂ ਦੇ ਸੀਵਰੇਜ ਹੁੰਦੇ ਆ ਉਹ ਵੀ ਭਰ ਕੇ ਬਾਹਰ ਨੂੰ ਨਿਕਲਦੇ ਆ, ਕਿਉਂ ਪਾਣੀ ਦਾ ਵਿਕਾਸ ਬਹੁਤ ਘੱਟ ਹੁੰਦਾ ਸ਼ਹਿਰ ਦਾ। ਸਾਰਾ ਛੱਤਾਂ ਦਾ ਪਾਣੀ, ਆਪਣੇ ਤਾਂ ਪਿੰਡਾਂ ਦੇ ਵਿੱਚ ਕੱਚੇ ਵਿਹੜੇ ਹੁੰਦੇ ਨੇ ਅਤੇ ਉਹਦੇ ਕਾਰਨ ਕੁਛ ਵਿਹੜੇ ਸੁੱਕ ਜਾਂਦੇ, ਕੁਛ ਨਾਲੀਆਂ 'ਚ ਰਹਿ ਜਾਂਦਾ, ਕੋਈ ਕਿੱਧਰ ਨੂੰ ਵਗ ਜਾਂਦਾ। ਇਹਨਾਂ ਦਾ ਪਾਣੀ ਸਾਰੇ ਸ਼ਹਿਰਾਂ ਦਾ ਜਿਵੇਂ ਇੱਕ ਪਾਸੇ ਜਾਂਦਾ, ਸੀਵਰਾਂ 'ਚ ਹੀ ਪੈਂਦਾ ਹੁੰਦਾ। ਸੀਵਰਾਂ ਦਾ ਹੁਣ ਦੇਖੋ ਸਾਰੇ ਸ਼ਹਿਰ ਦਾ, ਇੱਕ ਗਲੀ ਦਾ ਸਾਰਾ ਸੀਵਰ ਕਿੰਨਾ ਪਾਣੀ ਝੱਲ ਸਕਦਾ ਗਾ, ਉਹ ਤੁਸੀਂ ਸਾਰੇ ਆਪਾਂ ਜਾਣਦੇ ਹੋ। ਉਸ ਤੋਂ ਬਾਅਦ ਉਹ ਓਵਰਫਲੋ ਮਾਰ ਦੇਣਾ ਹੁੰਦਾ।
ਤੇ ਮੌਸਮ ਜਿਹੜਾ ਗਰਮੀ ਦਾ ਸੀ ਮੌਸਮ, ਉਹ ਮੇਰੇ ਹਿਸਾਬ ਨਾਲ ਵੀ ਲੰਘ ਗਿਆ ਹੁਣ। ਆ ਦੇ ਚਾਰੇ ਪਾਸੋਂ ਐ ਕਲਾ ਘਾਟੀ ਹੋਈ ਪਈ ਆ। ਹੁਣ ਲੱਗਦਾ ਗਾ ਵੀ ਮੀਂਹ ਪੈ ਗਿਆ, ਸਾਰੇ ਇਲਾਕਿਆਂ ਦੇ ਵਿੱਚ ਹੀ ਪੈ ਗਿਆ। ਬਾਕੀ ਤੁਸੀਂ ਆਪਦੇ ਕਮੈਂਟ ਕਰਕੇ ਦੱਸੋਗੇ ਵੀ ਕਿੱਥੇ ਕਿੱਥੇ ਮੀਂਹ ਪਿਆ ਹੈਗਾ, ਹਨਾ। ਤੇ ਵਧੀਆ ਗੱਲ ਆ, ਅੱਧਾ ਕੁ ਸਾਉਣ ਲੰਘ ਗਿਆ, ਅੱਧੇ ਕੁ ਸਾਉਣ ਮੀਂਹ ਪੈ ਗਿਆ। ਤੇ ਜੇ ਕਿਸੇ ਭਰਾ ਨੇ ਹੁਣ ਪੌਦੇ ਪੂਦੇ ਲਾਉਣੇ, ਉਹ ਵੀ ਲਾ ਸਕਦਾ। ਲੈ ਜਿਹੜੇ ਭਰਾ ਆਪਣੇ ਨਾਲ ਜੁੜੇ ਨੇ ਲਾਈਵ ਦੇ ਵਿੱਚ, ਉਹ ਜ਼ਰੂਰ ਸ਼ੇਅਰ ਕਰ ਦੇਣ। ਜੇ ਆਪਣੇ ਨਾਲ ਜੁੜਨਾ ਚਾਹੁੰਦੇ ਨੇ ਵਿੱਚ ਲਾਈਵ ਦੇ, ਉਹ ਰਿਕੁਐਸਟ ਭੇਜ ਸਕਦੇ ਨੇ, ਆਪਾਂ ਉਹਨਾਂ ਨੂੰ ਜੋੜ ਵੀ ਲਵਾਂ। ਕਿੱਥੋਂ ਕਿੱਥੋਂ ਦੇ ਭਰਾ ਨੇ, ਕਮੈਂਟ ਕਰਿਓ ਬਾਈ, ਜ਼ਰੂਰ ਦੱਸੋ ਤੁਸੀਂ ਤੁਹਾਡਾ ਜ਼ਿਲ੍ਹਾ ਤੇ ਤੁਹਾਡਾ ਪਿੰਡ ਕਿਹੜਾ, ਵੀ ਤੁਹਾਡੇ ਉੱਥੇ ਮੀਂਹ ਹੈਗਾ ਜਾਂ ਨਹੀਂ ਹੈਗਾ। ਇੱਥੇ ਜ਼ਰੂਰ ਆਪਣੇ ਕੋਲ ਮੌਸਮ ਤਾਂ ਤੋਂ ਵੀ ਦਿਖਾਉਂਦੇ ਹਾਂ, ਪੂਰਾ ਕਾਲਾ ਹੋਇਆ ਪਿਆ। ਲੱਗਦਾ ਨਹੀਂ ਵੀ ਵਾਹਿਗੁਰੂ ਨੇ ਬਹੁਤ ਸਮੇਂ ਬਾਅਦ ਮਿਹਰ ਕੀਤੀ ਆ। ਹਰ ਇੱਕ ਵਿਅਕਤੀ ਨੂੰ ਮੀਂਹ ਦੀ ਜ਼ਰੂਰਤ ਸੀ ਤੇ ਆਪਣੇ ਜਿਹੜੇ ਬਾਹਰ ਗਲੀਆਂ ਦੇ ਵਿੱਚ ਡੰਗਰ ਹੁੰਦੇ ਆ, ਗਾਵਾਂ ਹੁੰਦੀਆਂ, ਕੁੱਤੇ ਹੁੰਦੇ ਆ, ਉਹਨਾਂ ਨੂੰ ਵੀ ਬਹੁਤ ਸਖਤ ਜ਼ਰੂਰਤ ਸੀ। ਗਰਮੀ ਬਹੁਤ ਸੀ, ਕਿਤੇ ਉਹਨਾਂ ਨੂੰ ਬੈਠਣ ਨੂੰ ਥਾਂ ਨਹੀਂ ਮਿਲਦਾ ਸੀ, ਤਪਸ਼ ਇੰਨੀ ਬਹੁਤ ਸੀ। ਸ਼ਹਿਰ ਦੇ ਵਿੱਚ ਇੱਕ ਤਪਸ਼ ਹੋਰ ਦਾ ਜ਼ਿਆਦਾ ਹੋ ਜਾਂਦੀ ਆ, ਕਿਉਂਕਿ ਇੱਥੇ ਏਸੀ ਦਿਨ ਰਾਤ ਹੀ ਚੱਲੀ ਜਾਂਦੇ ਰਹਿੰਦੇ ਆ। ਪਿੰਡਾਂ ਦੇ ਵਿੱਚ ਇਹ ਘੱਟ ਹੁੰਦਾ ਗਾ, ਸ਼ਹਿਰ ਦੇ ਵਿੱਚ ਜ਼ਿਆਦਾ ਪ੍ਰੋਬਲਮ ਆਉਂਦੀ ਆ, ਕਿਉਂ ਏਸੀ ਦਿਨ ਰਾਤ ਚੱਲੀ ਜਾਂਦੇ ਰਹਿੰਦੇ ਆ। ਤੁਹਾਨੂੰ ਦਿਖਾਉਣਾ ਸਾਰਾ ਬਠਿੰਡੇ ਦਾ ਪੂਰਾ ਸੀਨ ਹੀ ਦਿਖਾ ਦੇਣੇ ਵੀ ਬਠਿੰਡੇ ਦਾ ਕੀ ਸੀਨ ਆ। ਸਾਰਾ ਬਠਿੰਡਾ ਸ਼ਹਿਰ ਹੀ ਦਿਖਾਉਣਾ। ਆਹ ਬਠਿੰਡਾ ਸ਼ਹਿਰ ਆ ਦੇਖ, ਆਹ ਬਠਿੰਡਾ ਸ਼ਹਿਰ ਆ। ਮਸਾਂ ਵੀ ਆਇਆ ਸ਼ਹਿਰਾਂ ਤਾਂ ਜਮਾ ਮਰ ਗਏ ਸੀ ਮੁੱਲਾਂ ਦਾ। ਪਿੰਡਾਂ ਨੂੰ ਤਾਂ ਆਪਾਂ ਨੂੰ ਝੋਨੇ ਕਰਕੇ ਲੱਗਦਾ ਸੀਗਾ ਤੇ ਸ਼ਹਿਰਾਂ ਨੂੰ ਗਰਮੀ ਕਰਕੇ ਲੱਗਦਾ ਸੀ। ਅੱਜ ਸੁੱਖ ਦਾ ਸਾਹ ਮਿਲਿਆ ਹਰ ਇੱਕ ਨੂੰ। ਆਹ ਜਿਹੜੀ ਤੁਸੀਂ ਸੜਕ ਦੇਖਦੇ ਹੋ, ਤੋਂ ਦਸ ਮਿੰਟ ਪਹਿਲਾਂ ਫੁੱਲ ਪਾਣੀ ਨਾਲ ਭਰੀ ਜਾਂਦੀ ਸੀ। ਇਹ ਜਿਹੜਾ ਆਪਣਾ ਮਕਾਨ ਹੈ, ਇੱਥੇ ਉੱਚਾ ਹੈਗਾ, ਇੱਧਰ ਨੂੰ ਪਾਸੇ ਨੂੰ ਆਇਆ ਨਾ, ਉੱਥੇ ਜਾ ਕੇ ਅੱਗੇ ਪਾਣੀ ਬਹੁਤ ਖੜਾ ਗਾ। ਅਗਲੀ ਵੀਡੀਓ ਬਣਾਵਾਂਗੇ, ਉੱਥੇ ਤੁਹਾਨੂੰ ਦਿਖਾਵਾਂਗੇ ਪਾਣੀ ਵੀ। ਜਿੰਨੇ ਜੁੜੇ ਹੋ ਤੁਸੀਂ ਭਰਾ ਸਾਡੇ ਨਾਲ, ਜ਼ਰੂਰ ਸ਼ੇਅਰ ਕਰਿਓ ਤੇ ਆਪਣੇ ਕਮੈਂਟ ਵੀ ਕਰ ਦਿਓ ਭਰਾਵੋ ਵੀ ਕਿੱਥੇ ਕਿੱਥੇ ਮੀਂਹ ਪੈ ਗਿਆ ਤਾਜ਼ਾ ਜਾਂ ਕਿਤੇ ਬੱਦਲਵਾਈ ਹੈਗੀ ਆ, ਉਹ ਵੀ ਦੱਸ ਦਿਓ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।